ਹਰਜਿੰਦਰ ਸਿੰਘ ਦੇ ਹਾਦਸੇ ਨੇ ਜਿੱਥੇ ਲੋਕਾਂ ਦੇ ਵਿੱਚ ਹੈਰਾਨੀ ਪੈਦਾ ਕਰ ਰੱਖੀ ਹੈ, ਉੱਥੇ ਹੀ ਅਨੇਕਾਂ ਹੀ ਦੇਸ਼ ਦੁਨੀਆ ਦੇ ਲੋਕ ਉਸ ਦੀ ਸਪੋਰਟ ਦੇ ਵਿੱਚ ਖੜੇ ਹੋ ਰਹੇ ਹਨ, ਕਿਉਂਕਿ ਹਰਜਿੰਦਰ ਦੀ ਗਲਤੀ ਸੀ ਕਿ ਉਸ ਨੇ ਯੂ ਟਰਨ ਕਿਉਂ ਲਿਆ, ਪਰ ਇਹ ਸਭ ਅਣਜਾਣੇ ਵਿੱਚ ਹੋਇਆ। ਉੱਥੇ ਹੀ ਅੱਜ ਉਸ ਦੀ ਕੋਰਟ ਦੇ ਵਿੱਚ ਸੁਣਵਾਈ ਹੋਈ, ਜਿੱਥੇ ਵੱਡੀਆਂ ਗੱਲਾਂ ਹਰਜਿੰਦਰ ਨੂੰ ਜੱਜ ਨੇ ਕਹਿ ਦਿੱਤੀਆਂ। ਦਰਅਸਲ ਜੱਜ ਨੇ ਹਰਜਿੰਦਰ ਦੀ ਜ਼ਮਾਨਤ ਰੱਦ ਕਰ ਦਿੱਤੀ ਹੈ ਤੇ ਉਸ ਨੂੰ ਆਪਣਾ ਪੱਖ ਪੇਸ਼ ਕਰਨ ਦੇ ਲਈ ਆਪਣਾ ਵਕੀਲ ਕਰਨ ਨੂੰ ਕਹਿ ਦਿੱਤਾ ਹੈ।
Good morning.
ਬਾਕੀ ਤੁਸੀਂ ਉਸ ਦੀ ਜੱਜ ਦੇ ਸਾਹਮਣੇ ਹੋਈ ਸੁਣਵਾਈ ਦੀ ਇਹ ਪੂਰੀ ਵੀਡੀਓ ਦੇਖੋ ਤੇ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
Good morning, sir. Please state your full name for the record.
Court's in session, huh?
Uh,
Court, court's in session, huh?
Harjinder Singh ji, ਆਪਣਾ ਪੂਰਾ ਨਾਮ ਦੱਸਿਆ ਜੀ ਇਹਨਾਂ ਨੂੰ।
ਮੇਰਾ ਨਾਮ ਹਰਜਿੰਦਰ ਸਿੰਘ।
My name is Harjinder Singh.
Okay, thank you, sir. You have been arrested on two separate warrants, sir.
ਅਹ ਬਹੁਤ ਬਹੁਤ ਧੰਨਵਾਦ ਜੀ। ਤੋਂ ਤੁਹਾਡੀ ਨਾ ਅਸੀਂ ਦੋ ਵਾਰੀ ਤੁਹਾਨੂੰ ਫੜਿਆ ਹੈਗਾ, ਦੋ ਵੱਖਰੇ ਵੱਖਰੇ ਵਾਰੰਟਾਂ ਦੇ ਤਹਿਤ।
ਠੀਕ।
The first arrest warrant is for three counts of vehicular homicide.
ਪਹਿਲਾ ਜਿਹੜਾ ਹੈਗਾ ਨਾ, ਉਹ ਉਹਦੇ ਉਹ ਤੁਹਾਨੂੰ ਨਾ ਸ਼ਾਇਦ ਤੁਸੀਂ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ।
The second arrest warrant is for three counts of manslaughter.
ਤੇ ਦੂਜੇ ਵਾਲਾ ਜਿਹੜਾ ਹੈਗਾ ਨਾ, ਉਹ ਤਿੰਨ ਲੋਕਾਂ ਨੂੰ ਮਾਰਨ ਵਾਸਤੇ।
Delta North, Delta North, second Trail B, Delta.
Both arrest warrant affidavits were previously reviewed by a judge.
ਤੇ ਦੋਵਾਂ ਵਾਰੰਟਾਂ ਵਾਸਤੇ ਤੁਹਾਨੂੰ ਜ- ਜਦੋਂ ਤੁਹਾਨੂੰ ਅਸੀਂ ਫੜਿਆ ਨਾ, ਉਹਦੇ ਬਾਰੇ 'ਚ ਜਿੰਨੇ ਵੀ ਸਬੂਤ ਹੈਗੇ ਸੀ ਨਾ, ਅਸੀਂ ਜੱਜ ਜੱਜ ਨੇ ਦੇਖ ਲਿਆ ਸਾਰੇ ਉਹ।
Those judges each found probable cause at that time for each of the six charges.
I'll be requesting that the judge appoint you or appoint us to represent you.
Singh ji, ਉਹ ਕਹਿੰਦੇ ਆ ਕਿ ਅਸੀਂ ਅਹ, ਉਹ ਤੁਹਾਨੂੰ ਨਾ ਮਿਸਟਰ ਜੇਸਲਨ ਜਿਹੜਾ ਨਾ, ਉਹ ਪੁੱਛਦੇ ਪਿਆ ਕਿ ਤੁਸੀਂ ਚਾਹੁੰਦੇ ਹੋ ਸਾਡਾ ਆਫਿਸ ਤੁਹਾਨੂੰ ਵਕੀਲ ਕਰਕੇ ਦੇਵੇ?
Maybe
ਜੀ।
to maybe next hearing the ਵਕੀਲ।
Oh, okay, maybe in the next hearing.
Okay, you do.
Judge, um, we'd request to be appointed if he doesn't have private counsel at this time.
Well, he's asking to wait until his next hearing. Um, Madam Interpreter, can you ask him again if he wants me to appoint the public defender to represent him at this time?
ਤੁਸੀਂ ਚਾਹੁੰਦੇ ਹੋ ਕਿ ਤੇ ਜਿਹੜਾ ਇੱਥੇ ਅਹ, ਤੁਹਾਡੇ ਸਾਥ ਦੂਸਰਾ ਬੰਦਾ ਬੈਠਾ ਹੋਇਆ ਹੈ, ਇਹ ਤੁ- ਤੁਸੀਂ ਚਾਹੁੰਦੇ ਹੋ ਤੁਹਾਡੇ ਵਾਸਤੇ ਉਹ ਵਕੀਲ ਕਰੇ ਤੁਹਾਡੇ ਵਾਸਤੇ ਅੱਜ?
Mister Singh, if you decide you want to hire a private lawyer later on, you can do that. But at this point, as a friend of the court, I would advise you to request that our office be appointed to represent you, that you answer the judge's question in the affirmative with a yes.
ਅਹ Singh ji, ਉਹ ਕਹਿੰਦੇ ਆ ਕਿ ਨਾ ਜੇ ਤੁਸੀਂ ਚਾਹੁੰਦੇ ਹੋ ਤੇ ਤੁਸੀਂ ਆਪਣਾ ਕੋਈ ਪ੍ਰਾਈਵੇਟ ਵਕੀਲ ਕਰ ਸਕਦੇ ਹੋ ਅਗਲੀ ਵਾਰੀ, ਲੇਕਿਨ ਮੇਰਾ ਤੁਹਾਨੂੰ ਇਸ ਪਾਸੇ ਮਸ਼ਵਰਾ ਹੈਗਾ ਕਿ ਇਸ ਵੇਲੇ ਤੁਸੀਂ ਸਾਡੇ ਆਫਿਸ ਦੇ ਵੱਲੋਂ ਨਾ ਇੱਕ ਵਕੀਲ ਕਰ ਲਵੋ।
ਠੀਕ ਠੀਕ ਹੈ ਜੀ।
Okay, that's fine.
Okay, I will provisionally appoint the public defender.
Har Punjabi update ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।